ਮੇਰਾ ਨਾਮ ਵਿਕਰਮਜੀਤ ਹੈ, ਮੈਂ ਸਰਵ ਵਿਕਾਸ ਮੰਚ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਹਾਂ। ਅੱਜ ਅਸੀਂ ਜਿਹੜਾ ਹੈਗਾ ਹੈ ਸਾਲਾਨਾ ਸਰਟੀਫਿਕੇਟ ਤੇ ਮਸ਼ੀਨਾਂ ਦਾ ਵੰਡ ਸਮਾਰੋਹ ਕਰਵਾਇਆ, ਜਿਹਦੇ ਵਿੱਚ ਤਕਰੀਬਨ 70 ਬੱਚਿਆਂ ਨੂੰ ਅਸੀਂ ਸਰਟੀਫਿਕੇਟ ਤਕਸੀਮ ਕੀਤੇ ਹੈ ਤੇ 25 ਬੱਚੇ ਜਿਹੜੇ ਹੋਣਹਾਰ ਹੈ, ਉਹਨਾਂ ਨੂੰ ਸਿਲਾਈ ਮਸ਼ੀਨਾਂ ਵਿਤਰਿਤ ਕੀਤੀਆਂ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਸੇ ਤਰ੍ਹਾਂ ਹੀ ਜਿਹੜੇ ਆ ਸਿਲਾਈ ਸੈਂਟਰ ਓਪਨਿੰਗ ਕਰਕੇ ਉਹਨਾਂ ਨੂੰ ਸੰਪੂਰਨ ਕਰਾਂਗੇ।
ਔਰ ਕਿਹੜੇ ਕਿਹੜੇ ਕੰਮ ਸਰਵ ਵਿਕਾਸ ਮੰਚ ਵੱਲੋਂ ਕੀਤੇ ਜਾਂਦੇ ਆ?
ਸਰਵ ਵਿਕਾਸ ਮੰਚ ਵਿੱਚ ਜਿਹੜੇ ਹੈ ਵੈਲਫੇਅਰ ਸੁਸਾਇਟੀ ਹੈ, ਵੈਲਫੇਅਰ ਦੇ ਹੀ ਸਾਰੇ ਕੰਮ ਹੋਣਗੇ। ਇਹਦੇ ਵਿੱਚ ਯੁਵਾ ਪੀੜ੍ਹੀ ਨੂੰ ਬੇਰੁਜ਼ਗਾਰੀ ਦੇ ਜੰਜਲ ਚੋਂ ਬਾਹਰ ਕੱਢਣ ਵਾਸਤੇ ਅਸੀਂ ਰੁਜ਼ਗਾਰ ਦੇ ਮੁਹੱਈਏ ਜਿਹੜੇ ਆ, ਉਹ ਰੁਜ਼ਗਾਰ ਦੇ ਅਵਸਰ ਉਹਨਾਂ ਤੱਕ ਲੈ ਕੇ ਚੱਲਦੇ ਹਾਂ। ਬਾਕੀ ਜੋ ਸਰਕਾਰ ਵੱਲੋਂ ਸਕੀਮਾਂ ਆਉਂਦੀਆਂ, ਜਿਸ ਤਰ੍ਹਾਂ ਹੁਣ SC ਨੂੰ ਸਕੀਮਾਂ ਮਿਲੀਆਂ ਹੋਈਆਂ ਕਿ 1 ਲੱਖ ਰੁਪਏ ਤੱਕ ਜਿਹੜਾ ਹੈ ਕਾਰੋਬਾਰੀ ਕਰਜ਼ਾ ਲੈ ਸਕਦਾ ਹੈ। ਉਹ ਜੇ ਕਿਸੇ ਨੇ ਲੈਣਾ ਹੋਏ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਸਰਕਾਰ ਵੱਲੋਂ ਉਹਨਾਂ ਨੂੰ ਜਿਹੜਾ ਇਸ ਸਕੀਮ ਦਾ ਲਾਭ ਪ੍ਰਾਪਤ ਕਰਵਾਵਾਂਗੇ।
ਔਰ ਇਹ ਗੱਲ ਕਰੀਏ, ਮਸ਼ੀਨਾਂ ਜਿਹੜੀਆਂ ਨੇ ਇਹ ਆਪਣੇ ਦਸਵੰਧ ਵਿੱਚੋਂ ਹੀ ਕੱਢ ਕੇ ਦਿੱਤੀਆਂ ਜਾਂਦੀਆਂ ਕਿ ਜਾਂ ਕਿਤੋਂ ਫੰਡ ਵੀ ਮੁਹੱਈਆ ਕੀਤੇ ਜਾਂਦੇ?
ਜੀ, ਇਸ ਮਸ਼ੀਨਾਂ ਨੂੰ ਅਜੇ ਤੱਕ ਤਾਂ ਕਿਸੇ ਵੀ ਕੋਈ ਸਿਆਸੀ ਜਾਂ ਕਿਸੇ ਸਮਾਜਿਕ ਕਿਸੇ ਤਰ੍ਹਾਂ ਦੀ ਪਾਰਟੀ ਨਾਲ ਸਾਡਾ ਕੋਈ ਸਮਰਥਨ ਨਹੀਂ ਰਿਹਾ। ਅਸੀਂ ਇਹ ਆਪਣੇ ਹੀ ਦਸਵੰਧ ਵਿੱਚੋਂ ਜਿਹੜਾ ਹੈ ਇਹ ਮਸ਼ੀਨਾਂ ਵਿਤਰਿਤ ਕੀਤੀਆਂ ਹੈ ਤੇ ਆਉਣ ਵਾਲੇ ਸਮੇਂ 'ਚ ਜੇ ਕੋਈ ਸਾਡੇ ਨਾਲ ਸੰਪਰਕ ਕਰਦਾ ਹੈ ਤੇ ਅਸੀਂ ਉਹਨਾਂ ਦਾ ਵੀ ਯੋਗਦਾਨ ਵਿੱਚ ਹਿੱਸਾ ਜ਼ਰੂਰ ਪਾਵਾਂਗੇ।
ਇਕੱਲੇ ਸਿਲਾਈ ਸੈਂਟਰ ਹੀ ਸਰਵ ਵਿਕਾਸ ਮੰਚ ਚਲਾਏ ਜਾਂਦੇ ਆ, ਕੋਈ ਹੋਰ ਵੀ ਸਕੀਮਾਂ ਕੰਮ ਕੀਤੇ ਜਾਂਦੇ ਆ?
ਸਰਵ ਵਿਕਾਸ ਮੰਚ ਵਿੱਚ ਫਿਲਹਾਲ ਅਸੀਂ ਸਿਲਾਈ ਸੈਂਟਰ ਤੋਂ ਸ਼ੁਰੂਆਤ ਕੀਤੀ ਹੈ। ਆਉਣ ਵਾਲੇ ਸਮੇਂ ਵਿੱਚ computer centre, health club, gym, beautician ਦੇ ਕੋਰਸਿਸ, ਇਸ ਤਰ੍ਹਾਂ ਦੇ ਤਕਰੀਬਨ 14 ਪ੍ਰੋਜੈਕਟ ਜਿਹੜੇ ਆ ਉਹ ਆਪਾਂ ਚਲਾ ਰਹੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਰੀਸੈਂਟਲੀ ਕਿ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਰੋਡ ਤੇ ਇੱਕ ਚੌਂਕ ਹੈ ਜਿਹਦਾ ਕੋਈ ਨਾਮਕਰਨ ਨਹੀਂ ਹੈਗਾ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਉਸ ਚੌਂਕ ਨੂੰ ਜਿਹੜਾ ਹੈ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਚੌਂਕ ਦੇ ਨਾਲ ਜਿਹੜਾ ਹੈ ਉਹ ਮਾਨਤਾ ਪ੍ਰਾਪਤ ਦਿੱਤੀ ਜਾਏ, ਤਾਂ ਜੋ ਉਸ ਚੌਂਕ ਦੇ ਵੀ ਕੋਈ ਨਾਮਕਰਨ ਕਰਕੇ ਉਸ ਚੌਂਕ ਨੂੰ ਜਿਹੜਾ ਹੈ ਵਧੀਆ ਤੌਰ ਤੇ ਬਣਾਇਆ ਜਾ ਸਕੇ।